ਮੋਗਾ ਪੁਲਿਸ ਦੇ ਵੱਲੋਂ ਇੱਕ ਵਾਰ ਫਿਰ ਤੋਂ ਨਸ਼ਾ ਤਸਕਰਾਂ ਦੇ ਖਿਲਾਫ ਇੱਕ ਮੁਹਿੰਮ ਵਿੱਢੀ ਗਈ ਹੈ। ਦੱਸਦੀ ਕਿ ਇਸ ਮੁਹਿੰਮ ਦੇ ਤਹਿਤ ਜੋ ਨਸ਼ਾ ਤਸਕਰ ਨੇ ਤੇ ਜੋ ਉਹਨਾਂ ਦੀਆਂ ਜ਼ਮੀਨਾਂ ਨੇ, ਉਹਨਾਂ ਨੂੰ ਸੀਲ ਕੀਤਾ ਜਾ ਰਿਹਾ, ਜਿਸ ਤਹਿਤ ਇੱਕ ਨਸ਼ਾ ਤਸਕਰ ਹੈ ਜੋ ਕਿ ਜੇਲ੍ਹ ਦੇ ਵਿੱਚ ਆਪਣੀ ਸਜ਼ਾ ਕੱਟ ਰਿਹਾ ਹੈ। ਇਸ ਤਹਿਤ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਉਸ ਦੀ 20 ਲੱਖ ਰੁਪਏ ਦੀ ਜੋ ਪ੍ਰਾਪਰਟੀ ਸੀ, ਉਸ ਨੂੰ ਸੀਲ ਕਰ ਦਿੱਤਾ ਗਿਆ। ਤਾਂ ਦੱਸ ਦਈਏ ਕਿ ਜਿੱਥੇ ਨਸ਼ਾ ਤਸਕਰ ਜਿਹੜੇ ਨੇ ਲਗਾਤਾਰ ਖੁੱਲ੍ਹੇਆਮ ਨਸ਼ਾ ਵੇਚਦੇ ਹੋਏ ਅਤੇ ਨਸ਼ਾ ਕਰਨ ਵਾਲੇ ਨਸ਼ਾ ਕਰਦੇ ਹੋਏ ਸ਼ਰੇਆਮ ਨਜ਼ਰ ਆ ਰਹੇ ਨੇ, ਤੇ ਉੱਥੇ ਹੀ ਪੰਜਾਬ ਪੁਲਿਸ ਜਿਹੜੀ ਹੈ ਉਹਨਾਂ ਦੇ ਵੱਲੋਂ ਲਗਾਤਾਰ ਇੱਕ ਮੁਹਿੰਮ ਵਿੱਢੀ ਹੋਈ ਹੈ ਕਿ ਜਿਸ ਤਹਿਤ ਨਸ਼ਾ ਤਸਕਰਾਂ ਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ, ਜਿਸ ਦੇ ਤਹਿਤ ਹੁਣ ਮੋਗਾ ਪੁਲਿਸ ਨੇ ਇੱਕ ਵੱਡੀ ਕਾਰਵਾਈ ਕਰਦੇ ਹੋਏ ਇੱਕ ਨਸ਼ਾ ਤਸਕਰ ਦੀ ਪ੍ਰਾਪਰਟੀ ਨੂੰ ਸੀਲ ਕਰ ਦਿੱਤਾ ਗਿਆ ਹੈ, ਜਿਸ ਦੀ ਰਕਮ ਜਿਹੜੀ ਹੈ 20 ਲੱਖ ਰੁਪਏ ਦੇ ਕਰੀਬ-ਕਰੀਬ ਦੱਸੀ ਜਾ ਰਹੀ ਹੈ ਤੇ ਪ੍ਰਾਪਰਟੀ ਦੇ ਬਾਹਰ ਨੋਟਿਸ ਵੀ ਚਿਪਕਾ ਦਿੱਤਾ ਗਿਆ ਕਿ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਇਸ ਨਸ਼ਾ ਤਸਕਰ ਦੀ ਪ੍ਰਾਪਰਟੀ ਨੂੰ ਸੀਲ ਕਰ ਦਿੱਤਾ ਗਿਆ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਿੰਦੇ ਹਾਂ ਕਿ ਇਹ ਮੋਗਾ ਦੇ ਇੱਕ ਨਜ਼ਦੀਕੀ ਪਿੰਡ ਦਾ ਪੂਰਾ ਮਾਮਲਾ ਦੱਸਿਆ ਜਾ ਰਿਹਾ ਹੈ। 20 ਲੱਖ ਰੁਪਏ ਦੀ ਪੂਰੀ ਪ੍ਰਾਪਰਟੀ ਦੱਸੀ ਜਾ ਰਹੀ ਹੈ ਤੇ ਜੋਗਿੰਦਰ ਪਾਲ ਸਿੰਘ ਜਿਹੜਾ ਆ ਉਸ ਦਾ ਨਾਮ ਦੱਸਿਆ ਜਾ ਰਿਹਾ, ਜੋ ਨਸ਼ਾ ਤਸਕਰ ਆਪਣੀ ਸਜ਼ਾ ਕੱਟ ਰਿਹਾ ਹੈ ਜੇਲ੍ਹ ਦੇ ਵਿੱਚ, ਜਿਸ ਦੀ ਕਿ ਪ੍ਰਾਪਰਟੀ ਨੂੰ ਸੀਲ ਕਰ ਲਿਆ ਗਿਆ ਹੈ। ਤਾਂ 20 ਲੱਖ ਰੁਪਏ ਦੀ ਪ੍ਰਾਪਰਟੀ ਸੀ, ਤਾਂ ਹੁਣ ਖੈਰ ਨਹੀਂ ਹੈ ਨਸ਼ਾ ਤਸਕਰਾਂ ਦੀ। ਜੇਕਰ ਨਸ਼ਾ ਤਸਕਰ ਨਸ਼ਾ ਵੇਚਦਾ ਹੋਇਆ ਫੜਿਆ ਜਾਂਦਾ ਤਾਂ ਉਸ ਨੂੰ ਸਜ਼ਾ ਵੀ ਦਿੱਤੀ ਜਾ ਰਹੀ ਹੈ। ਇਸ ਦੇ ਨਾਲ ਹੀ ਨਸ਼ਾ ਤਸਕਰੀ ਦੇ ਤਹਿਤ ਖਰੀਦੀਆਂ ਗਈਆਂ ਜੋ ਪ੍ਰਾਪਰਟੀਆਂ ਨੇ, ਉਹਨਾਂ ਨੂੰ ਵੀ ਸੀਲ ਕਰਨਾ ਪੁਲਿਸ ਦੇ ਵੱਲੋਂ ਸ਼ੁਰੂ ਕਰ ਦਿੱਤਾ ਗਿਆ। ਫਿਲਹਾਲ ਮੌਕੇ ਦੀਆਂ ਤਸਵੀਰਾਂ ਦੇਖ ਲੈਂਦੇ ਹਾਂ।
ਐਸਪੀ ਸਾਹਿਬ, ਨਸ਼ੇ ਨੂੰ ਲੈ ਕੇ ਵੱਡੀ ਕਾਰਵਾਈ ਕੀਤੀ ਗਈ ਹੈ, ਪ੍ਰਾਪਰਟੀ ਫਰੀਜ਼ ਕੀਤੀ ਗਈ ਫਤਿਹਗੜ੍ਹ ਭੋਗਪੁਰ ਦੇ ਵਿੱਚ। ਕਿਹਦੀ ਪ੍ਰਾਪਰਟੀ ਔਰ ਕਿੰਨੀ ਫਰੀਜ਼ ਕੀਤੀ ਗਈ ਹੈ?
ਇਹ ਅਸੀਂ ਅੱਜ ਮਾਨਯੋਗ ਡੀਜੀਪੀ ਸਾਹਿਬ ਦੀ ਹਦਾਇਤਾਂ ਤੇ ਜੋ ਅਸੀਂ 68 ਐਫ ਦੇ ਐਨਡੀਪੀਐਸ ਤਹਿਤ ਅਸੀਂ ਐਸਐਚਓ ਸਾਹਿਬ ਵੱਲੋਂ ਫਰੀਜ਼ਿੰਗ ਆਰਡਰ ਭੇਜਿਆ ਗਿਆ ਸੀ, ਅੱਜ ਉਹਦੀ ਕਨਫਰਮੇਸ਼ਨ ਆਰਡਰ ਜੋ ਸਾਨੂੰ ਮਿਲ ਚੁੱਕੇ ਗਏ ਨੇ। ਅੱਜ ਅਸੀਂ ਉਹਨਾਂ ਦੇ ਇੱਥੇ ਘਰੇ ਆ ਕੇ ਜਿਹੜੀ ਹੈਗੀ ਹੈ ਉਹਨਾਂ ਦੀ ਕਨਫਰਮੇਸ਼ਨ ਆਰਡਰ ਉਹਨਾਂ ਦੇ ਘਰ ਦੇ ਅੱਗੇ ਪੇਸਟ ਕੀਤੇ ਨੇ। ਤੇ ਇਹ ਜਿਹੜੇ ਹੈਗੇ ਆ ਤਕਰੀਬਨ 20 ਲੱਖ ਦੀ ਸਾਡੀ ਜਿਹੜੀ ਮਾਰਕੀਟ ਵੈਲਿਊ ਹੈਗੀ ਹੈ। ਜਿਹੜੇ ਗੁਰਦਿਆਲ ਸਿੰਘ ਹੈਗੇ ਆ, ਇਸ ਨੂੰ 10 ਸਾਲ ਦੀ ਸਜ਼ਾ ਹੋਈ ਹੋਈ ਹੈਗੀ ਹੈ। ਤੇ ਜੇ ਅਸੀਂ ਇਸ ਲਈ ਜਿਹੜੇ ਹੈਗੇ ਐਨਡੀਪੀਐਸ ਐਕਟ ਦੇ ਤਹਿਤ ਕਾਰਵਾਈ ਕਰਦੇ ਹੋਏ ਅਸੀਂ ਜੇ ਕਾਰਵਾਈ ਕੀਤੀ ਹੈਗੀ।
ਕਿੰਨੇ ਕੁ ਪਰਚੇ ਆ ਜੀ ਇਹਨਾਂ ਦੇ ਪਹਿਲਾਂ?
ਇਹਨਾਂ ਕੋਲ ਟੋਟਲ 8 ਪਰਚੇ ਹੈਗੇ ਆ ਸਾਡੇ ਕੋਲ, ਡਿਫਰੈਂਟ ਐਨਡੀਪੀਐਸ ਐਕਟ, ਗੈਂਬਲਿੰਗ ਐਕਟ ਦੇ ਵਿੱਚ ਹੈਗੇ ਆ। ਜਿਹੜਾ ਇਹ ਬੰਦਾ ਹਜੇ ਵੀ ਅੰਦਰ ਹੈਗਾ। ਇਹ ਪ੍ਰਾਪਰਟੀ ਜਿਹੜੀ ਹੈਗੀ ਆ ਸਾਡੇ ਤਕਰੀਬਨ 20 ਲੱਖ ਦੀ ਹੈਗੀ ਹੈ, ਜਿਹੜੀ ਇਹਦੀ ਵਾਈਫ ਤੇ ਇਹਦੇ ਨਾਮ ਤੇ ਹੈਗੀ ਹੈ।
ਇਹ ਇੱਕ ਹੀ ਜਗ੍ਹਾ ਤੇ ਮਤਲਬ ਕੀਤੀ ਹੈ ਕਿ ਕੋਈ ਹੋਰ ਵੀ ਪ੍ਰਾਪਰਟੀ?
ਹਜੇ ਤੱਕ ਸਾਨੂੰ ਇਹ ਆਇਡੈਂਟੀਫਾਈ ਹੋਈ ਹੈਗੀ ਆ। ਅੱਗੇ ਜਿਹੜੀਆਂ ਪ੍ਰਾਪਰਟੀਆਂ ਆਇਡੈਂਟੀਫਾਈ ਹੋਣਗੀਆਂ ਜਿਹੜੇ ਵੀ ਸਮਗਲਰ ਦੀਆਂ, ਜਿਨ੍ਹਾਂ ਦੇ ਕਮਰਸ਼ੀਅਲ ਪਰਚੇ ਰਜਿਸਟਰਡ ਹੈਗੇ ਆ, ਅਸੀਂ ਅੱਗੇ ਵੀ ਕਾਰਵਾਈ ਕਰਦੇ ਪਏ ਹੈਗੇ ਆ। ਅਸੀਂ ਅੱਗੇ ਵੀ ਕਾਫੀ ਅਸੀਂ ਤਕਰੀਬਨ 20 ਜਿਹੜੇ ਮੇਨ ਸਮਗਲਰ ਨੇ ਉਹਨਾਂ ਦੀ ਅਸੀਂ ਪ੍ਰਾਪਰਟੀ ਆਇਡੈਂਟੀਫਾਈ ਕਰਕੇ ਅਸੀਂ ਫਰੀਜ਼ ਕਰਾ ਕੇ ਕਨਫਰਮ ਕਰਾਈਆਂ ਹੈਗੀਆਂ। ਐਂਡ ਹੁਣ ਪ੍ਰੋਸੈਸ ਇਹਨਾਂ ਦੇ ਸੀਜਿੰਗ, ਅਸੀਂ ਸੀਜ਼ ਵੀ ਕਰਾਂਗੇ ਅੱਗੇ ਜਿਹੜੀ ਇਹ ਪ੍ਰੋਸੈਸ ਹੈਗੀ ਹੈ। ਤੇ ਇੱਕ ਇਹ ਬੜੀ ਵੱਡੀ SHO ਸਾਹਿਬ ਵੱਲੋਂ ਵੀ, ਡਿਪਟੀ ਸਾਹਿਬ ਵੱਲੋਂ ਵੀ ਇਹ ਕਾਰਵਾਈ ਕੀਤੀ ਗਈ ਹੈਗੀ ਹੈ ਤੇ ਬਾਕੀ ਸਮਗਲਰਾਂ ਨੂੰ ਵੀ ਇਹ ਇੱਕ ਸਾਡੇ ਵੱਲੋਂ ਮੈਸੇਜ ਹੈ, ਜੇ ਉਹ ਨਸ਼ਾ ਵੇਚ ਕੇ ਕੋਈ ਵੀ ਪ੍ਰਾਪਰਟੀ ਬਣਾਉਂਦਾ, ਕੋਈ ਗੱਡੀ, ਕੋਈ ਕਾਰ, ਕੋਈ ਸੋਨਾ, ਕੋਈ ਕੁਛ, ਅਸੀਂ ਉਹਦੇ ਉੱਪਰ ਇਹ ਕਾਰਵਾਈ ਕਰਾਂਗੇ ਤੇ ਹੁਣ ਜਿਹੜੇ ਸਮਗਲਰ ਹੈਗੇ ਆ ਉਹ ਚੁਕੰਨੇ ਹੋ ਜਾਣ। Thank you. ਜਿਹੜੀ ਹੈਗੀ ਹੈ ਕਾਰਵਾਈ ਜਿਹੜੀ ਹੈਗੀ ਹੈ, ਮਤਲਬ ਸਾਨੂੰ ਕੇਸ ਟੂ ਕੇਸ ਕਰਨੀ ਪੈਂਦੀ ਹੈਗੀ ਹੈ। ਜਿਹੜੇ ਵੀ ਸਾਨੂੰ ਆਇਡੈਂਟੀਫਾਈ ਹੁੰਦੀ ਹੈ ਪ੍ਰਾਪਰਟੀ, ਜਿਵੇਂ ਹੁਣ ਕੀਤੀ ਹੈ ਕੋਟ ਈਸੇ ਖਾਂ ਕੀਤੀਆਂ ਸੀ ਤਿੰਨ ਚਾਰ ਪ੍ਰਾਪਰਟੀਆਂ, ਚਾਰ ਦੌਲੇ ਵਾਲੇ ਪਿੰਡ ਕੀਤੀਆਂ ਹੈਗੀਆਂ, ਐਦਾਂ ਹੀ ਨਿਹਾਲ ਸਿੰਘ ਵਾਲਾ ਕੀਤੀਆਂ ਹੈਗੀਆਂ।
ਦੌਲੇ ਵਾਲਾ ਪਿੰਡ ਕੀਤੀ।
ਇਸ ਸਾਲ 'ਚ ਅਸੀਂ ਤਕਰੀਬਨ 24 ਪ੍ਰਾਪਰਟੀਆਂ ਜਿਹੜੀਆਂ ਹੈਗੀਆਂ ਆਇਡੈਂਟੀਫਾਈ ਕਰਕੇ ਉਹਨਾਂ ਨੂੰ ਕਨਫਰਮ ਸੀਜ਼ ਕਰਵਾ ਦਿੱਤਾ ਗਿਆ।
ਮੋਗਾ ਪੁਲਿਸ ਦੇ ਵੱਲੋਂ ਇੱਕ ਵਾਰ ਫਿਰ ਤੋਂ ਨਸ਼ਾ ਤਸਕਰਾਂ ਦੇ ਖਿਲਾਫ ਇੱਕ ਮੁਹਿੰਮ ਵਿੱਢੀ ਗਈ ਹੈ। ਦੱਸਦੀ ਕਿ ਇਸ ਮੁਹਿੰਮ ਦੇ ਤਹਿਤ ਜੋ ਨਸ਼ਾ ਤਸਕਰ ਨੇ ਤੇ ਜੋ ਉਹਨਾਂ ਦੀਆਂ ਜ਼ਮੀਨਾਂ ਨੇ, ਉਹਨਾਂ ਨੂੰ ਸੀਲ ਕੀਤਾ ਜਾ ਰਿਹਾ, ਜਿਸ ਤਹਿਤ ਇੱਕ ਨਸ਼ਾ ਤਸਕਰ ਹੈ ਜੋ ਕਿ ਜੇਲ੍ਹ ਦੇ ਵਿੱਚ ਆਪਣੀ ਸਜ਼ਾ ਕੱਟ ਰਿਹਾ ਹੈ। ਇਸ ਤਹਿਤ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਉਸ ਦੀ 20 ਲੱਖ ਰੁਪਏ ਦੀ ਜੋ ਪ੍ਰਾਪਰਟੀ ਸੀ, ਉਸ ਨੂੰ ਸੀਲ ਕਰ ਦਿੱਤਾ ਗਿਆ। ਤਾਂ ਦੱਸ ਦਈਏ ਕਿ ਜਿੱਥੇ ਨਸ਼ਾ ਤਸਕਰ ਜਿਹੜੇ ਨੇ ਲਗਾਤਾਰ ਖੁੱਲ੍ਹੇਆਮ ਨਸ਼ਾ ਵੇਚਦੇ ਹੋਏ ਅਤੇ ਨਸ਼ਾ ਕਰਨ ਵਾਲੇ ਨਸ਼ਾ ਕਰਦੇ ਹੋਏ ਸ਼ਰੇਆਮ ਨਜ਼ਰ ਆ ਰਹੇ ਨੇ, ਤੇ ਉੱਥੇ ਹੀ ਪੰਜਾਬ ਪੁਲਿਸ ਜਿਹੜੀ ਹੈ ਉਹਨਾਂ ਦੇ ਵੱਲੋਂ ਲਗਾਤਾਰ ਇੱਕ ਮੁਹਿੰਮ ਵਿੱਢੀ ਹੋਈ ਹੈ ਕਿ ਜਿਸ ਤਹਿਤ ਨਸ਼ਾ ਤਸਕਰਾਂ ਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ, ਜਿਸ ਦੇ ਤਹਿਤ ਹੁਣ ਮੋਗਾ ਪੁਲਿਸ ਨੇ ਇੱਕ ਵੱਡੀ ਕਾਰਵਾਈ ਕਰਦੇ ਹੋਏ ਇੱਕ ਨਸ਼ਾ ਤਸਕਰ ਦੀ ਪ੍ਰਾਪਰਟੀ ਨੂੰ ਸੀਲ ਕਰ ਦਿੱਤਾ ਗਿਆ ਹੈ, ਜਿਸ ਦੀ ਰਕਮ ਜਿਹੜੀ ਹੈ 20 ਲੱਖ ਰੁਪਏ ਦੇ ਕਰੀਬ ਕਰੀਬ ਦੱਸੀ ਜਾ ਰਹੀ ਹੈ ਤੇ ਪ੍ਰਾਪਰਟੀ ਦੇ ਬਾਹਰ ਨੋਟਿਸ ਵੀ ਚਿਪਕਾ ਦਿੱਤਾ ਗਿਆ ਕਿ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਇਸ ਨਸ਼ਾ ਤਸਕਰ ਦੀ ਪ੍ਰਾਪਰਟੀ ਨੂੰ ਸੀਲ ਕਰ ਦਿੱਤਾ ਗਿਆ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਿੰਦੇ ਹਾਂ ਕਿ ਇਹ ਮੋਗਾ ਦੇ ਇੱਕ ਨਜ਼ਦੀਕੀ ਪਿੰਡ ਦਾ ਪੂਰਾ ਮਾਮਲਾ ਦੱਸਿਆ ਜਾ ਰਿਹਾ ਹੈ। 20 ਲੱਖ ਰੁਪਏ ਦੀ ਪੂਰੀ ਪ੍ਰਾਪਰਟੀ ਦੱਸੀ ਜਾ ਰਹੀ ਹੈ ਤੇ ਜੋਗਿੰਦਰ ਪਾਲ ਸਿੰਘ ਜਿਹੜਾ ਆ ਉਸ ਦਾ ਨਾਮ ਦੱਸਿਆ ਜਾ ਰਿਹਾ, ਜੋ ਨਸ਼ਾ ਤਸਕਰ ਆਪਣੀ ਸਜ਼ਾ ਕੱਟ ਰਿਹਾ ਹੈ ਜੇਲ੍ਹ ਦੇ ਵਿੱਚ, ਜਿਸ ਦੀ ਕਿ ਪ੍ਰਾਪਰਟੀ ਨੂੰ ਸੀਲ ਕਰ ਲਿਆ ਗਿਆ ਹੈ। ਤਾਂ 20 ਲੱਖ ਰੁਪਏ ਦੀ ਪ੍ਰਾਪਰਟੀ ਸੀ, ਤਾਂ ਹੁਣ ਖੈਰ ਨਹੀਂ ਹੈ ਨਸ਼ਾ ਤਸਕਰਾਂ ਦੀ। ਜੇਕਰ ਨਸ਼ਾ ਤਸਕਰ ਨਸ਼ਾ ਵੇਚਦਾ ਹੋਇਆ ਫੜਿਆ ਜਾਂਦਾ ਤਾਂ ਉਸ ਨੂੰ ਸਜ਼ਾ ਵੀ ਦਿੱਤੀ ਜਾ ਰਹੀ ਹੈ। ਇਸ ਦੇ ਨਾਲ ਹੀ ਨਸ਼ਾ ਤਸਕਰੀ ਦੇ ਤਹਿਤ ਖਰੀਦੀਆਂ ਗਈਆਂ ਜੋ ਪ੍ਰਾਪਰਟੀਆਂ ਨੇ, ਉਹਨਾਂ ਨੂੰ ਵੀ ਸੀਲ ਕਰਨਾ ਪੁਲਿਸ ਦੇ ਵੱਲੋਂ ਸ਼ੁਰੂ ਕਰ ਦਿੱਤਾ ਗਿਆ। ਫਿਲਹਾਲ ਮੌਕੇ ਦੀਆਂ ਤਸਵੀਰਾਂ ਦੇਖ ਲੈਂਦੇ ਹਾਂ।
ਐਸਪੀ ਸਾਹਿਬ, ਨਸ਼ੇ ਨੂੰ ਲੈ ਕੇ ਵੱਡੀ ਕਾਰਵਾਈ ਕੀਤੀ ਗਈ ਹੈ, ਪ੍ਰਾਪਰਟੀ ਫਰੀਜ਼ ਕੀਤੀ ਗਈ ਫਤਿਹਗੜ੍ਹ ਪੰਜੂਰ ਦੇ ਵਿੱਚ। ਕਿਹਦੀ ਪ੍ਰਾਪਰਟੀ ਔਰ ਕਿੰਨੀ ਫਰੀਜ਼ ਕੀਤੀ ਗਈ ਹੈ?
ਇਹ ਅਸੀਂ ਅੱਜ ਮਾਨਯੋਗ ਡੀਜੀਪੀ ਸਾਹਿਬ ਦੀ ਹਦਾਇਤਾਂ ਤੇ ਜੋ ਅਸੀਂ 68 ਐਫ ਦੇ ਐਨਡੀਪੀਐਸ ਤਹਿਤ ਅਸੀਂ ਐਸਐਚਓ ਸਾਹਿਬ ਵੱਲੋਂ ਫਰੀਜ਼ਿੰਗ ਆਰਡਰ ਭੇਜਿਆ ਗਿਆ ਸੀ, ਅੱਜ ਉਹਦੀ ਕਨਫਰਮੇਸ਼ਨ ਆਰਡਰ ਜੋ ਸਾਨੂੰ ਮਿਲ ਚੁੱਕੇ ਗਏ ਨੇ। ਅੱਜ ਅਸੀਂ ਉਹਨਾਂ ਦੇ ਇੱਥੇ ਘਰੇ ਆ ਕੇ ਜਿਹੜੀ ਹੈਗੀ ਹੈ ਉਹਨਾਂ ਦੀ ਕਨਫਰਮੇਸ਼ਨ ਆਰਡਰ ਉਹਨਾਂ ਦੇ ਘਰ ਦੇ ਅੱਗੇ ਪੇਸਟ ਕੀਤੇ ਨੇ ਤੇ ਇਹ ਜਿਹੜੇ ਹੈਗੇ ਆ ਤਕਰੀਬਨ 20 ਲੱਖ ਦੀ ਸਾਡੀ ਜਿਹੜੀ ਮਾਰਕੀਟ ਵੈਲਿਊ ਹੈਗੀ ਹੈ। ਜਿਹੜੇ ਗੁਰਦਿਆਲ ਸਿੰਘ ਹੈਗੇ ਆ, ਇਸ ਨੂੰ 10 ਸਾਲ ਦੀ ਸਜ਼ਾ ਹੋਈ ਹੋਈ ਹੈਗੀ ਹੈ। ਤੇ ਜੇ ਅਸੀਂ ਇਸ ਲਈ ਜਿਹੜੇ ਹੈਗੇ ਐਨਡੀਪੀਐਸ ਐਕਟ ਦੇ ਤਹਿਤ ਕਾਰਵਾਈ ਕਰਦੇ ਹੋਏ ਅਸੀਂ ਜੇ ਕਾਰਵਾਈ ਕੀਤੀ ਹੈਗੀ।
ਕਿੰਨੇ ਕੁ ਪਰਚੇ ਆ ਜੀ ਇਹਨਾਂ ਦੇ ਪਹਿਲਾਂ?
ਇਹਨਾਂ ਕੋਲ ਟੋਟਲ 8 ਪਰਚੇ ਹੈਗੇ ਆ ਸਾਡੇ ਕੋਲ, ਡਿਫਰੈਂਟ ਐਨਡੀਪੀਐਸ ਐਕਟ, ਗੈਂਬਲਿੰਗ ਐਕਟ ਦੇ ਵਿੱਚ ਹੈਗੇ ਆ। ਜਿਹੜਾ ਇਹ ਬੰਦਾ ਹਜੇ ਵੀ ਅੰਦਰ ਹੈਗਾ। ਇਹ ਪ੍ਰਾਪਰਟੀ ਜਿਹੜੀ ਹੈਗੀ ਆ ਸਾਡੇ ਤਕਰੀਬਨ 20 ਲੱਖ ਦੀ ਹੈਗੀ ਹੈ, ਜਿਹੜੀ ਇਹਦੀ ਵਾਈਫ ਤੇ ਇਹਦੇ ਨਾਮ ਤੇ ਹੈਗੀ ਹੈ।
ਇਹ ਇੱਕ ਹੀ ਜਗ੍ਹਾ ਤੇ ਮਤਲਬ ਕੀਤੀ ਹੈ ਕਿ ਕੋਈ ਹੋਰ ਵੀ ਪ੍ਰਾਪਰਟੀ
ਪ੍ਰਾਪਰਟੀ ਹੈ ਉਹਦੀ ਕੋਈ?
ਹਜੇ ਤੱਕ ਸਾਨੂੰ ਇਹ ਆਇਡੈਂਟੀਫਾਈ ਹੋਈ ਹੈਗੀ ਆ। ਅੱਗੇ ਜਿਹੜੀਆਂ ਪ੍ਰਾਪਰਟੀਆਂ ਆਇਡੈਂਟੀਫਾਈ ਹੋਣਗੀਆਂ, ਜਿਹੜੇ ਵੀ ਸਮਗਲਰ ਦੀਆਂ, ਜਿਨ੍ਹਾਂ ਦੇ ਕਮਰਸ਼ੀਅਲ ਪਰਚੇ ਰਜਿਸਟਰਡ ਹੈਗੇ ਆ, ਅਸੀਂ ਅੱਗੇ ਵੀ ਕਾਰਵਾਈ ਕਰਦੇ ਪਏ ਹੈਗੇ ਆ। ਅਸੀਂ ਅੱਗੇ ਵੀ ਕਾਫੀ, ਅਸੀਂ ਤਕਰੀਬਨ 20 ਜਿਹੜੇ ਮੇਨ ਸਮਗਲਰ ਨੇ, ਉਹਨਾਂ ਦੀ ਅਸੀਂ ਪ੍ਰਾਪਰਟੀ ਆਇਡੈਂਟੀਫਾਈ ਕਰਕੇ ਅਸੀਂ ਫਰੀਜ਼ ਕਰਾ ਕੇ ਕਨਫਰਮ ਕਰਾਈਆਂ ਹੈਗੀਆਂ। ਐਂਡ ਹੁਣ ਪ੍ਰੋਸੈਸ ਇਹਨਾਂ ਦੇ ਸੀਜਿੰਗ, ਅਸੀਂ ਸੀਜ਼ ਵੀ ਕਰਾਂਗੇ ਅੱਗੇ ਜਿਹੜੀ ਇਹ ਪ੍ਰੋਸੈਸ ਹੈਗੀ ਹੈ। ਅਤੇ ਇੱਕ ਇਹ ਬੜੀ ਵੱਡੀ SHO ਸਾਹਿਬ ਵੱਲੋਂ ਵੀ, ਡਿਪਟੀ ਸਾਹਿਬ ਵੱਲੋਂ ਵੀ ਇਹ ਕਾਰਵਾਈ ਕੀਤੀ ਗਈ ਹੈਗੀ ਹੈ ਅਤੇ ਬਾਕੀ ਸਮਗਲਰਾਂ ਨੂੰ ਵੀ ਇਹ ਇੱਕ ਸਾਡੇ ਵੱਲੋਂ ਮੈਸੇਜ ਹੈ, ਜੇ ਉਹ ਨਸ਼ਾ ਵੇਚ ਕੇ ਕੋਈ ਵੀ ਪ੍ਰਾਪਰਟੀ ਬਣਾਉਂਦਾ, ਕੋਈ ਗੱਡੀ, ਕੋਈ ਕਾਰ, ਕੋਈ ਸੋਨਾ, ਕੋਈ ਕੁਛ, ਅਸੀਂ ਉਹਦੇ ਉੱਪਰ ਹਿੱਤ ਕਾਰਵਾਈ ਕਰਾਂਗੇ। ਅਤੇ ਹੁਣ ਜਿਹੜੇ ਸਮਗਲਰ ਹੈਗੇ ਆ ਉਹ ਚੁਕੰਨੇ ਹੋ ਜਾਣ। Thank you. ਜਿਹੜੀ ਹੈਗੀ ਹੈ ਕਾਰਵਾਈ ਜਿਹੜੀ ਹੈਗੀ ਹੈ, ਮਤਲਬ ਸਾਨੂੰ ਕੇਸ ਟੂ ਕੇਸ ਕਰਨੀ ਪੈਂਦੀ ਹੈਗੀ ਹੈ। ਜਿਹੜੇ ਵੀ ਸਾਨੂੰ ਆਇਡੈਂਟੀਫਾਈ ਹੁੰਦੀ ਹੈ ਪ੍ਰਾਪਰਟੀ, ਜਿਵੇਂ ਹੁਣ ਕੀਤੀ ਹੈ ਕੋਟ ਈਸੇ ਖਾਂ ਕੀਤੀਆਂ ਸੀ ਤਿੰਨ ਚਾਰ ਪ੍ਰਾਪਰਟੀਆਂ, ਚਾਰ ਦੌਲੇ ਵਾਲੇ ਪਿੰਡ ਕੀਤੀਆਂ ਹੈਗੀਆਂ, ਇੱਦਾਂ ਹੀ ਨਿਹਾਲ ਸਿੰਘ ਵਾਲਾ ਕੀਤੀਆਂ ਹੈਗੀਆਂ।
ਦੌਲੇ ਵਾਲਾ ਪਿੰਡ ਕੀਤੀ।
ਇਸ ਸਾਲ 'ਚ ਅਸੀਂ ਤਕਰੀਬਨ 24 ਪ੍ਰਾਪਰਟੀਆਂ ਜਿਹੜੀਆਂ ਹੈਗੀਆਂ ਆਇਡੈਂਟੀਫਾਈ ਕਰਕੇ ਉਹਨਾਂ ਨੂੰ ਕਨਫਰਮ ਸੀਜ਼ ਕਰਵਾ ਦਿੱਤਾ ਗਿਆ।